ਤੇ ਅੱਜ ਪੰਜਾਬੀ ਬਿਊਰੋ ਤੇ ਆਪਾਂ ਪੁੱਜੇ ਅੱਜ Talwandi ਘੋੜਿਆਂ ਦੇ ਮੰਡੀ ਮੇਲੇ ਤੇ। ਤੇ ਆਪਾਂ ਤੁਹਾਨੂੰ ਮੇਨ ਮੇਨ ਘੋੜੀ ਦਿਖਾਉਣੇ ਆ, ਜ਼ਿਆਦਾ ਤੁਹਾਡਾ ਟਾਈਮ ਬਰਬਾਦ ਨਹੀਂ ਕਰਦੇ। ਤੇ ਬਾਈ ਵੀਡੀਓ ਸਟਾਰਟ ਹੋਣ ਤੋਂ ਪਹਿਲਾਂ ਚੈਨਲ ਨੂੰ ਕਰੋ ਸਬਸਕ੍ਰਾਈਬ ਤੇ ਮਿਲਦੇ ਆ ਅੱਗੇ ਵੀਡੀਓ 'ਚ, ਤੁਹਾਨੂੰ ਦਿਖਾਉਣੇ ਆ Talwandi ਮੇਲੇ ਤੇ ਕਿਹੜੇ ਕਿਹੜੇ ਘੋੜੇ ਆਏ ਆ। ਘੋੜੇ Talwandi ਆਪਣੇ ਚੈੱਕ ਕਰੋ ਬਈ, ਆਹ ਘੋੜਾ ਵੀ ਆਇਆ ਹੋਇਆ। ਕੀ ਨਾਂ ਜੀ ਘੋੜੇ ਦਾ?
ਘੋੜੇ ਦਾ ਪੰਜਾਬ ਜੋਤ ਆ ਬਈ।
ਪੰਜਾਬ ਜੋਤ ਨਾਂ ਜੀ। ਕਿੰਨੀ ਹਾਈਟ ਹੈ ਜੀ? ਹਾਈਟ ਕਿੰਨੀ ਹੈ ਜੀ? ਹਾਈਟ?
ਹਾਈਟ 66 ਪਲੱਸ।
66 ਪਲੱਸ ਹੈ ਜੀ। ਠੀਕ ਹੈ। ਕੀ ਬਲੱਡ ਲਾਈਨ ਆਪਣੇ ਘੋੜੇ ਦੀ?
ਇਹ ਬਿਗ ਜੈਸਪਰ ਦਾ ਬੱਚਾ, ਬਿਗ ਜੈਸਪਰ ਸੰਜਮ ਬਾਦਲ ਜੀ ਵਾਲਾ।
ਠੀਕ ਹੈ ਜੀ।
ਤੇ ਇਹ ਉਹਨਾਂ ਦੇ ਫਾਰਮ ਤੇ ਹੀ ਬਰੀਡ ਹੋਇਆ ਸੰਜਮ ਜੀ ਕੇ।
ਠੀਕ ਹੈ ਜੀ।
ਇਹਦੀ ਮਾਂ ਲਕਸ਼ ਦਾ ਘੋੜੀ ਹੈ, ਉਹ ਰਣਜੀਤ ਲਾੜਨੂ ਵਾਲੇ ਦੀ ਹੈ, 2019 ਨਗੌਰ ਦੀ ਵਿਨਰ ਆ ਉਹ ਘੋੜੀ।
ਠੀਕ ਹੈ ਜੀ।
ਉਹਦਾ ਬੱਚਾ ਹੈ।
ਠੀਕ ਹੈ। ਤੇ ਕੀ ਫੀਸ ਹੈ ਜੀ ਆਪਣੀ ਬਰੀਡਿੰਗ ਦੀ?
51,000 ਰੁਪਇਆ ਫੀਸ ਆ ਬਈ।
ਠੀਕ ਹੈ ਜੀ, 51,000 ਰੁਪਇਆ ਫੀਸ ਹੈ ਜੀ ਘੋੜੇ ਦੀ। ਜੇ ਕੋਈ ਬਰੀਡਿੰਗ ਕਰਾਉਣਾ ਚਾਹੁੰਦਾ ਹੋਵੇ ਤਾਂ ਚੈੱਕ ਕਰ ਸਕਦੇ ਹੋ ਜੀ। 66 ਪਲੱਸ ਹਾਈਟ ਹੈ ਜੀ।
ਉਹਦੇ ਪਰ ਪੈਲਸ ਲਾਈਨ ਆ ਗਈ ਹੈ।
ਠੀਕ ਹੈ ਜੀ। ਨੰਬਰ ਬੋਲ ਦਿਓ ਜੀ ਤੁਹਾਡਾ ਮਾੜਾ ਜਿਹਾ।
97802।
ਠੀਕ ਹੈ ਜੀ।
15521।
ਠੀਕ ਹੈ, 97802 15521। ਠੀਕ ਹੈ। ਲਓ ਬਾਈ ਜੀ, ਆਹ ਘੋੜਾ ਵੀ ਆਇਆ ਹੋਇਆ ਜੀ Talwandi ਆਪਣੇ ਮੇਲੇ ਤੇ। ਕੀ ਨਾਂ ਜੀ ਘੋੜੇ ਦਾ?
ਜੋਰਾ।
ਜੋਰਾ ਨਾਂ ਜੀ ਘੋੜੇ ਦਾ। ਕਿੰਨੀ ਹਾਈਟ ਹੈ ਜੀ?
ਇਹਦੀ ਵੈਸੇ ਮੇਰਾ ਤਾਂ ਹੈ ਨਹੀਂ, 63 ਪਲੱਸ ਹੈ ਜੀ।
63 ਪਲੱਸ ਹਾਈਟ ਹੈ ਜੀ।
ਅੰਦਾਜ਼ੇ ਦੇ ਨਾਲ।
ਠੀਕ ਹੈ ਜੀ। ਤੇ ਲਾਈਨ ਕੀ ਹੈ ਘੋੜੇ ਦੀ ਆਪਣੀ, ਬਲੱਡ ਲਾਈਨ ਜੀ?
ਲਾਈਨ ਜੀ, ਇਹ ਨਿਜ਼ਾਮ ਦਾ ਬੇਟਾ ਹੈ, ਪ੍ਰਭਾਤ ਦਾ ਪੋਤਾ ਹੈ।
ਇਹ ਨਿਜ਼ਾਮ ਦਾ ਬੇਟਾ ਜੀ।
ਇਹਦੀ ਮਦਰ ਹੈ, ਉਹ ਸ਼ਾਨ ਲਾਈਨ ਦੀ ਸੀਗੀ, ਇੰਡੀਆ ਚੈਂਪੀਅਨ।
ਠੀਕ ਹੈ ਜੀ। ਲਓ ਜੀ, ਚੈੱਕ ਕਰੋ ਘੋੜਾ ਜੀ। ਤੇ ਕੀ ਫੀਸ ਹੈ ਜੀ ਆਪਣੀ ਬਰੀਡਿੰਗ ਦੀ?
ਜੀ?
ਬਰੀਡਿੰਗ ਦੀ ਫੀਸ ਜੀ?
ਬਰੀਡਿੰਗ ਫੀਸ ਲੱਖ ਰੁਪਏ।
ਠੀਕ ਹੈ ਜੀ। ਨੰਬਰ ਬੋਲ ਦਿਓ ਜੀ ਮਾੜਾ ਜਿਹਾ।
9779453844।
ਠੀਕ ਹੈ, thank you ਜੀ।
ਤੇ ਲਓ ਵੀਰੇ, ਆਹ ਆਪਣੇ ਜਿਹੜੇ Talwandi ਆਏ ਆ, ਇਹ ਸੇਲ ਵਾਲੇ ਘੋੜੇ ਆ। ਇਹ ਸਾਰੇ ਸੇਲ ਵਾਸਤੇ ਲਿਆਏ ਆ ਬਾਈ। ਜੇ ਕਿਸੇ ਨੇ ਲੈਣੇ ਚਾਹੁੰਦਾ ਹੋਵੇ ਕੋਈ ਘੋੜਾ, ਸ਼ੌਂਕ ਪੂਰਾ ਕਰਨਾ ਹੋਵੇ ਘੱਟ ਰੇਟਾਂ 'ਚ, ਤਾਂ ਬਾਈਆਂ ਨੇ ਬਹੁਤ ਵਧੀਆ ਰੇਟ ਲਾ ਰੱਖਿਆ। ਇਹ ਲੱਖ ਲੱਖ, ਡੇਢ ਡੇਢ ਲੱਖ ਤੱਕ ਵਧੀਆ ਰੇਟ ਮੁੱਕ ਜਾਂਦਾ ਬਾਈ ਘੋੜਿਆਂ ਦਾ। ਤੇ ਇਹ ਆਪਣੇ Talwandi ਖੜ੍ਹੇ ਆ, ਰਾਮਾ ਰੋਡ 'ਤੇ ਮੰਡੀ ਲੱਗੀ ਆ ਬਾਈ ਐਤਕੀਂ। ਚੈੱਕ ਕਰੋ ਬਾਈ ਘੋੜੇ। ਤੇ ਆ ਵੀ ਅੱਗੇ ਘੋੜੇ ਕੁਛ ਤੁਹਾਨੂੰ ਅੱਗੇ ਦਿਖਾਉਣੇ ਆ ਬਾਈ। ਤੇ ਇੱਧਰ ਆ ਖੜ੍ਹੇ ਆ, ਆਹ ਕਾਲੀਆਂ ਕਾਲੀਆਂ ਚੰਬੀਆਂ ਵਛੇਰੀਆਂ ਖੜ੍ਹੀਆਂ ਬਾਈ। ਇਹਨਾਂ ਦਾ ਰੇਟ 2-2 ਲੱਖ ਦੱਸਦਾ ਸੀ ਬਾਈ। ਆਹ ਗੱਭਣ ਆ ਗਈ, ਆਹ ਘੋੜੀ ਜਿਹੜੀ ਇਹ ਗੱਭਣ ਆ ਬਾਈ, ਆਹ ਖਾਲੀ ਆ ਦੋ। ਤੇ ਆਹ ਚੈੱਕ ਕਰੋ ਬਾਈ, ਇਹ ਆ ਨੂਰ ਬਾਈ, ਇਹ ਨੂਰ ਆ ਬਾਈ, ਦੁੱਧ ਆਇਆ, ਇਹ ਦੁੱਧ ਆਇਆ ਬਾਈ Talwandi ਘੋੜੀਆਂ ਦੇ ਮੇਲੇ 'ਚ। ਤੇ ਚੈੱਕ ਕਰੋ ਬਾਈ, ਦੋਨੇ ਵਛੇਰੀਆਂ ਨੁਕਰੀਆਂ। ਤੇ ਵੀਡੀਓ 'ਚ ਤਾਂ ਹਲੇ ਬਹੁਤ ਘੱਟ ਸ਼ਾਈਨ ਕਰਦੀਆਂ ਸੀ, ਪਰ ਇਹ ਬਹੁਤ ਸ਼ਾਈਨ ਕਰਦੀਆਂ ਸੀ ਬਾਈ। ਤੇ ਚੈੱਕ ਕਰੋ। ਤੇ ਬਾਈ ਹੋਰ ਘੋੜਿਆਂ ਦੀਆਂ ਵੀਡੀਓ ਦੇਖਣ ਲਈ ਸਾਡੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਇਹ 2-3 ਮਿੰਟਾਂ ਦੀ ਵੀਡੀਓ ਆ ਬਸ, ਕਿਉਂਕਿ ਜ਼ਿਆਦਾ ਘੋੜੇ ਨਹੀਂ ਆਏ Talwandi ਮੇਲੇ 'ਚ। ਤੇ ਜਿੰਨੇ ਵੀ ਆਏ ਆ ਬਾਈ, ਸਾਰੇ ਤੁਹਾਨੂੰ ਦਿਖਾਤੇ ਸੋਹਣੇ ਤੋਂ ਸੋਹਣੇ ਘੋੜੇ। ਤੇ ਬਾਈ Punjab Shingar ਵੀ ਆਊਗਾ, ਉਹ 2 ਤਰੀਕ ਨੂੰ ਆਊਗਾ। ਤੇ Punjab Shingar ਦੇਖਣ ਲਈ ਆਪਣੇ ਚੈਨਲ ਨੂੰ ਕਰ ਲਓ ਸਬਸਕ੍ਰਾਈਬ। ਤੇ ਮਿਲਦੇ ਆ ਬਾਈ ਨੈਕਸਟ ਵੀਡੀਓ 'ਚ।